ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Anil Joshi ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ ਹੋਏ ਨੇ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮੈਡੀਕਲ ਕਾਲਜ ਦੀਆਂ, ਜਿੱਥੇ ਕਿ ਉਹ ਅੱਜ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ 65 ਨੰਬਰ ਕਮਰੇ ਦੇ ਅੰਦਰ ਉਹ ਪਰਿਵਾਰ ਸਮੇਤ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਜਿਹੜੀ ਵੋਟ ਆ ਉਹ ਅੱਜ ਪਾਈ ਜਾਏਗੀ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਉਹਨਾਂ ਵੱਲੋਂ ਜਿਹੜਾ ਕਮਰਾ ਹੈ ਉਸ ਤੋਂ ਅੰਦਰ ਨਹੀਂ ਜਾਂਦਾ ਜਾ ਰਿਹਾ। ਫਿਲਹਾਲ ਜਿਹੜੇ Anil Joshi ਆਪਣੇ ਪਰਿਵਾਰਕ ਸਮੇਤ ਅੱਜ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਵੋਟ ਜਿਹੜੀ ਆ ਉਹ ਪਾਈ ਜਾ ਰਹੀ ਹੈ, ਜਿਸ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ।
ਵੋਟ ਪਾਈ ਹੈ, ਕੀ ਚੱਲ ਰਿਹਾ?
ਤਾਂ ਇਸ ਵੇਲੇ Anil Joshi ਹੁਣਾਂ ਦੇ ਵੱਲੋਂ ਜਿਹੜੀ ਵੋਟ ਆ ਉਹ ਪਾਈ ਗਈ ਹੈ, ਤਾਂ ਹੁਣ ਉਹ ਬਾਹਰ ਆਏ ਨੇ, ਤਾਂ ਪੂਰੀ ਗੱਲਬਾਤ ਵੀ ਕਰਦੇ ਆ ਉਹਨਾਂ ਦੇ ਨਾਲ।
ਰਿਹਾ ਵਾ, ਬੜੀਆਂ ਪੋਜ਼ਿਟਿਵ ਵਾਈਬਸ ਆ ਤੇ ਫੈਮਿਲੀ ਨਾਲ ਆਇਆ, ਬੱਚਿਆਂ ਨਾਲ, ਸਾਰਿਆਂ ਨਾਲ।
ਜੋਸ਼ੀ ਸਾਹਿਬ, ਵੋਟ ਦਿਖਾਓਗੇ? ਪਹਿਲਾਂ ਵੋਟ ਆਪਣਾ ਦਿਖਾਓਗੇ ਜੀ? ਤਾਂ ਤੁਸੀਂ ਵੇਖ ਸਕਦੇ ਹੋ Anil Joshi ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ
ਵਿਸ਼ਾਲ ਮੇਲਾ ਜਿਹੜਾ
ਵੋਟ ਦਿਖਾ ਰਹੇ ਨੇ। ਤਾਂ ਇਸ ਵੇਲੇ ਵੋਟ ਦਿਖਾਉਣ ਦੀ ਤਸਵੀਰ ਤੁਹਾਨੂੰ ਸਭ ਤੋਂ ਪਹਿਲੇ ਸਾਂਝੀ ਕਰਦੇ ਹਾਂ। ਬੇਟਾ ਵੀ ਨਾਲ ਮੌਜੂਦ ਨੇ। ਸਰ, ਵੋਟ ਦਿਖਾਓਗੇ?
ਵੋਟ ਕਰਕੇ
ਵੋਟ ਦਿਖਾਓਗੇ ਸਰ?
ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਪੂਰੀ ਜਿਹੜੀ ਆ ਵੋਟ ਪਾ ਦਿੱਤੀ ਗਈ ਆ। ਤਾਂ ਪਰਿਵਾਰਕ ਮੈਂਬਰਾਂ ਸਮੇਤ ਉਹ ਅੱਜ ਇੱਥੇ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਅੱਜ ਜਿਹੜੀ ਵੋਟ ਆ ਉਹ ਪਾਈ ਗਈ ਆ। ਤਾਂ ਮੈਡੀਕਲ ਕਾਲਜ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਜਦੋਂ ਪਹੁੰਚੇ ਤਾਂ ਉਹਨਾਂ ਦੇ ਵੱਲੋਂ ਪੂਰੀ ਜਿਹੜੀ ਵੋਟ ਪਾਉਣ ਤੋਂ ਬਾਅਦ ਪਹਿਲੀ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਹੱਥਾਂ ਦੇ ਉੱਪਰ ਜਿਹੜੇ ਨਿਸ਼ਾਨ ਨੇ ਉਹ ਦਿਖਾਏ ਜਾ ਰਹੇ ਨੇ ਕਿ ਉਹ ਵੋਟ ਪਾਉਣ ਤੋਂ ਬਾਅਦ ਬਾਹਰ ਆ ਚੁੱਕੇ ਨੇ। ਤਾਂ ਲਗਾਤਾਰ ਉਹਨਾਂ ਦੇ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ। ਤਾਂ ਜੋਸ਼ੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕੀ ਸੋਚ ਕੇ ਅੱਜ ਤੁਸੀਂ ਵੋਟ ਪਾਈ ਹੈ ਜੀ?
ਕੀ ਸੋਚ ਕੇ ਵੋਟ ਪਾਈ ਹੈ? ਲੈ, ਲੋਕਤੰਤਰ ਦਾ ਪਰਵ ਆ, ਉਤਸਵ ਆ, ਇਹਦੇ ਚ ਸਭ ਨੂੰ ਵੋਟ ਪਾਉਣੀ ਚਾਹੀਦੀ ਆ। ਠੀਕ ਹੈ, ਮੈਂ ਕੈਂਡੀਡੇਟ ਹਾਂ, ਪਰ ਮੈਂ ਹਮੇਸ਼ਾ ਹੀ ਵੋਟ ਕਰਦਾ। ਮੈਂ ਕਦੀ ਜ਼ਿੰਦਗੀ 'ਚ ਆਪਣੀ ਵੋਟ ਮਿਸ ਨਹੀਂ ਕੀਤੀ। ਤੇ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਵੋਟ ਜ਼ਰੂਰ ਕਰੋ, ਕਿਉਂਕਿ ਵੋਟ ਹੀ ਆ ਜਿਹੜੀ ਤੁਹਾਡੀ ਆਪਣੀ ਜਿਹੜੀ ਭਾਵਨਾ ਵਾ, ਉਹ ਦੇਸ਼ ਪ੍ਰਤੀ, ਆਪਣੇ ਸ਼ਹਿਰ ਪ੍ਰਤੀ, ਆਪਣੀ ਜੋ ਤੁਸੀਂ ਆਉਣ ਵਾਲੇ 5 ਸਾਲ 'ਚ ਕਰਨਾ ਚਾਹੁੰਦੇ ਜੇ, ਉਹਦੇ ਪ੍ਰਤੀ ਤੁਹਾਡੀ ਉਹ ਜਿਹੜੀ ਸਿੰਸੈਰਿਟੀ ਨੂੰ ਦਰਸਾਉਂਦੀ ਆ ਕਿ ਤੁਸੀਂ ਕਿੰਨੇ ਸਿੰਸੀਅਰ ਜੇ। ਨਹੀਂ ਤਾਂ ਅਸੀਂ ਡਿਸਕਸ਼ਨ ਕਰਦੇ ਰਹੀਏ 5 ਸਾਲ, ਅਸੀਂ 5 ਸਾਲ ਅਸੀਂ ਫਿਰ ਕਿੰਤੂ ਪਰੰਤੂ ਕਰਦੇ ਰਹੀਏ, ਹੈਂ, ਵੀ ਇਹ ਨਹੀਂ ਠੀਕ, ਇਹ ਨਹੀਂ ਠੀਕ, ਫਿਰ ਉਹ ਠੀਕ ਨਹੀਂ ਹੈ। ਜੇ ਆਪਾਂ ਇਹਦਾ ਪਾਰਟ ਨਹੀਂ ਬਣਦੇ, ਇਸ ਉਤਸਵ ਦਾ ਹਿੱਸਾ ਨਹੀਂ ਬਣਦੇ, ਜੇ ਅਸੀਂ ਵੋਟ ਕਾਸਟ ਨਹੀਂ ਕਰਦੇ, ਤੇ ਫਿਰ ਅਸੀਂ ਕਿੰਤੂ ਪਰੰਤੂ ਕਰਨ ਦੇ ਵੀ ਹੱਕਦਾਰ ਨਹੀਂ ਰਹਿੰਦੇ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਕਿ ਇੱਕ ਉਮੀਦਵਾਰ ਨੇ ਨਾਅਰਾ ਦਿੱਤਾ, ਦਿਲ ਦੀ ਸੁਣੋ, ਤੁਸੀਂ ਕਿਹਾ ਦਿਲ ਦਿਮਾਗ ਦੀ ਸੁਣੋ।
<laughs> ਹਮੇਸ਼ਾ ਹੀ ਜਿਹੜਾ ਵਾ ਮਤਦਾਨ, ਇਸੇ ਕਰਕੇ ਮੈਂ ਨਾ ਇਹਦਾ ਨਾਂ ਕਿਸੇ ਟਾਈਮ ਮਤਦਾਨ ਤੇ ਇਸੇ ਕਰਕੇ ਇਹਨੂੰ ਆਂਹਦੇ ਨਾ ਸਮਝ। ਆਪਾਂ ਵੋਟ ਕਾਸਟ ਕਰਦੇ ਹਾਂ, ਉਹ ਦਾਨ ਹੀ ਕਰਦੇ ਹਾਂ, ਹੈ ਨਾ, ਵੋਟ ਪਾਉਂਦੇ ਹਾਂ, ਦਿੰਦੇ ਹਾਂ ਕਿਸ ਨੂੰ ਵੋਟ।
ਤੇ ਮਤ ਨਾ ਦਈਏ, ਕਿਉਂਕਿ ਇਹ ਬੜੇ ਲੀਡਰ ਸ਼ੈਤਾਨ ਆ।
ਤੁਹਾਡਾ ਇਹ ਦਾਅਵਾ ਕਿ ਭਾਵੁਕ ਹੋ ਕੇ ਨਹੀਂ ਵੋਟ ਪਾਉਣੀ।
ਇਹ ਦਿਲ ਦੀ ਸੁਣ ਤਾਂ ਦਿਲ ਤੱਕ ਰੱਖਦੇ ਆ ਵੀ ਲੋਕਾਂ ਨੂੰ ਭਾਵੁਕ ਹੋ ਕੇ ਨਾ ਵੋਟ ਬੈਂਕ ਬਣੇ ਰਹੋ, ਸਾਡੀਆਂ ਜੇਬਾਂ 'ਚ ਪਏ ਰਹੋ, ਅਸੀਂ ਕੁਛ ਨਾ ਕਰੀਏ ਤੇ ਤੁਸੀਂ ਅਸੀਂ ਜੇਬਾਂ 'ਚ ਤੁਹਾਨੂੰ ਕੱਢੀਏ ਵੋਟ ਬੈਂਕ ਦੇ ਰੂਪ 'ਚ, ਫਿਰ ਜਿੱਤੀਏ, ਫਿਰ ਮੌਜਾਂ ਲਈਏ। ਤੁਸੀਂ ਨਰਕ 'ਚ ਰਹੋ ਭਾਵੇਂ ਤੇ ਭਾਵੇਂ ਚੰਗੇ ਰਹੋ, ਜੋ ਵੀ ਜਿਸ ਹਾਲਾਤ 'ਚ ਵੀ ਰਹੋ, ਅਸੀਂ ਫਿਰ ਨਾ ਤੁਹਾਨੂੰ 5 ਸਾਲ ਪੁੱਛੀਏ ਤੇ ਫਿਰ ਤੁਹਾਨੂੰ ਟੀਕਾ ਵੋਟ ਕਹਿ ਕੇ, ਵੋਟ ਬੈਂਕ ਕਹਿ ਕੇ ਜੇਬ 'ਚੋਂ ਕੱਢੀਏ। ਇਸੇ ਕਰਕੇ ਮੈਂ ਨਾ ਉੱਤੇ ਦਿਮਾਗ ਦੀ ਸੁਣੋ, ਮਤਦਾਨ ਆ, ਮਤ ਇੱਥੋਂ ਹੀ ਆ। ਤਦ ਹੀ ਅਸੀਂ ਸਾਡਾ ਸਲੋਗਨ ਸੀ ਦਿਲ ਦਿਮਾਗ, ਦਿਲੋਂ ਦਿਮਾਗ ਦੀ ਸੁਣੋ ਤੇ ਫਿਰ ਜਿਹਨੂੰ ਵੀ ਚੁਣਨਾ ਚੁਣੋ।
2 ਮਹੀਨੇ ਤੋਂ ਕੰਪੇਨ ਕਰ ਰਹੇ ਹੋ, ਲੱਗਦਾ ਕਿ ਲੋਕ ਹੁਣ ਦਿਮਾਗ ਦੀ ਸੁਣਨਗੇ?
ਬਿਲਕੁਲ ਬਹੁਤ ਪੋਜ਼ੀਟਿਵ ਹੈ। ਐਰਕੀ ਲੋਕੀ ਮੈਰਿਟ ਬਣਾਉਂਦੇ ਪਏ ਆ, ਕੈਂਡੀਡੇਟ ਕੌਣ ਹੈ, 4 ਕੈਂਡੀਡੇਟ ਹੈ, ਕੌਣ ਅਵੇਲੇਬਲ ਆ, ਕੌਣ ਅਸੈਸਿਬਲ ਆ, ਕਿਹਦਾ ਟਰੈਕ ਰਿਕਾਰਡ ਹੈ ਕੰਮ ਕਰਨ ਦਾ, ਕਿੰਨੇ ਕੁਛ ਕਰਕੇ ਵਿਖਾਇਆ, ਲੋਕਾਂ ਨੂੰ ਨੇੜੇ ਕੌਣ ਲੱਗਦਾ, ਹੈ ਨਾ। 4 ਕੈਂਡੀਡੇਟ ਹੈ, ਕੱਲ੍ਹ ਨੂੰ 5 ਸਾਲ ਹੈ ਅੱਗੇ, ਜੇ ਕਿਸੇ ਨੇ ਵੇਖਣਾ ਹੋਵੇ ਵੀ ਕੌਣ ਯਾਰ ਲੱਭੂਗਾ, ਤੇ ਇਹ 4 ਕੈਂਡੀਡੇਟ ਜਿਹੜੇ ਉਹਨਾਂ 'ਚੋਂ ਮੈਰਿਟ ਬਣਾਉਣੀ ਹੋਵੇ ਤਾਂ ਫਿਰ ਤੇ ਐਡਾ ਬਹੁਤਾ ਔਖਾ ਕੰਮ ਨਹੀਂ ਗਾ। ਪਰ ਸਮਝਦਾਰੀ ਨਾਲ ਲੋਕੀ ਮੈਰਿਟ ਬਣਾਉਣਗੇ। ਲੋਕੀ ਬੜੇ ਸਮਝਦਾਰ ਹੋ ਗਏ ਹੁਣ।
ਜੋਸ਼ੀ ਸਾਹਿਬ,
ਵੋਟ ਬੈਂਕ ਨਹੀਂ ਰਹੇ ਲੋਕ, ਹੁਣ ਕਿਸੇ ਦੇ ਜੇਬਾਂ 'ਚ ਨਹੀਂ ਹੈਗੇ ਲੋਕੀ, ਹੁਣ ਟੀਕਾ ਵੋਟ ਨਹੀਂ ਹੈਗੇ ਲੋਕੀ, ਹੁਣ ਸਮਝਦੇ ਲੋਕੀ ਕੋਈ ਕੁਛ ਕਰੂਗਾ ਤੇ ਵੋਟ ਦਾ ਹੱਕਦਾਰ ਰਹੂਗਾ, ਨਹੀਂ ਤੇ ਨਹੀਂ ਰਹੂਗਾ।
ਨੰਨੇ ਮਹਿਮਾਨ ਨਾਲ ਜੇ ਵੋਟ ਕਰਨ ਵਾਸਤੇ ਆਏ ਹੋ, ਪੂਰਾ ਪਰਿਵਾਰ ਪਹੁੰਚਿਆ ਹੋਇਆ ਹੈ। ਸੋ ਇਸ ਨੂੰ ਜਿਹੜਾ ਕਹਿੰਦੇ ਕਿ ਕਰਮਾਂ ਵਾਲਾ ਭਾਗਾਂ ਵਾਲਾ ਦਿਨ ਹੈ, ਸੋ ਇਸ ਤਰ੍ਹਾਂ ਪਰਿਵਾਰ ਨਾਲ VOTING ਕੀਤੀ ਅੱਜ।
ਹਾਂਜੀ ਬਿਲਕੁਲ, ਇਹ ਸਾਡੀ ਪੰਜਕ ਦੇਵੀ ਆ।
ਤਾਂ ਤੁਸੀਂ ਵੇਖਿਆ ਕਿ Anil Joshi ਹੁਣਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜ਼ਿਆਦਾਤਰ ਜਿਹੜੇ ਲੀਡਰ ਹੁੰਦੇ ਨੇ ਤਾਂ ਉਹ ਵੋਟ ਬੈਂਕ ਦੇ ਲਈ ਬਹੁਤ ਵੱਡੇ ਵੱਡੇ ਜਿਹੜੇ ਵਾਅਦੇ ਨੇ ਉਹ ਕਰਦੇ ਨੇ, ਬਾਅਦ ਵਿੱਚ 5 ਸਾਲ ਦਿਖਦੇ ਨਹੀਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀ ਪਤਨੀ ਵੀ ਇੱਥੇ ਪਹੁੰਚੇ ਹੋਏ ਨੇ, ਜ਼ਰੂਰ ਉਹ ਵੀ ਗੱਲਬਾਤ ਕਰਦੇ ਪਏ।
ਅਰਦਾਸਾਂ ਹੀ ਕਬੂਲ ਹੋ ਗਈਆਂ ਹੈ ਕਿ ਜਿਹੜਾ ਤੂੰ ਸਾਨੂੰ ਮਿਲ ਗਿਆ ਹੈ, ਹੁਣ ਤੂੰ ਆ ਗਿਆ ਹੈ, ਹੁਣ ਤੈਨੂੰ ਅਸੀਂ ਜਾਣ ਨਹੀਂ ਦੇਣਾ ਕਿਸੇ ਪਾਸੇ। ਤੇ ਕੋਰੇ ਕਾਗਜ਼ ਤੇ ਲਿਖਾ ਕੇ ਲੈ ਜਾ ਕਿ ਸਾਰੀਆਂ ਵੋਟਾਂ ਤੇਰੀਆਂ ਹੀ ਆ। ਤੇ ਇਹ ਉਹਨਾਂ ਦੀਆਂ ਵੀ ਅਰਦਾਸਾਂ ਕਹਿ ਲਓ ਕਿ ਸਾਡੇ ਸਾਰੇ ਪਰਿਵਾਰ ਦੀਆਂ ਵੀ ਅਰਦਾਸਾਂ, ਇਹ ਕਹਿ ਲਓ ਕਿ ਰੱਬ ਨੇ ਸਭ ਦੀਆਂ ਮਨਜ਼ੂਰ ਕਰ ਲੈਣੀਆਂ ਵਾ। ਤੇ ਇਹ ਆ ਕਿ ਇੱਕ ਕੰਮ ਕਰਨ ਵਾਲਾ ਬੰਦਾ ਲੈ ਕੇ ਆਉਣਾ ਚਾਹੀਦਾ, ਨਿਸ਼ਾਨ ਤੋਂ ਉੱਪਰ ਉੱਠ ਕੇ ਇੱਕ ਇਨਸਾਨ ਨੂੰ ਵੋਟ ਕਰੋ ਜਿਹੜਾ ਕੰਮ ਕਰੇ, ਤੁਹਾਨੂੰ 5 ਸਾਲ ਆਪਣੇ ਵਿੱਚ ਨਜ਼ਰ ਆਵੇ, ਹਰ ਕੰਮ ਕਰੇ ਔਰ ਦਿਲੋਂ ਕਰੇ। Thank.
ਅੱਜ ਲੋੜ ਹੈ VOTING percentage ਵੱਧ ਹੋਵੇ, ਕਿੰਨੀ
ਤਾਂ ਤੁਸੀਂ ਵੇਖਿਆ ਕਿ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ 5 ਸਾਲ ਨੇ ਤਾਂ 5 ਸਾਲ ਬਹੁਤ ਜ਼ਿਆਦਾ ਸਮਾਂ ਹੁੰਦੇ ਨੇ, ਤਾਂ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਉਮੀਦਵਾਰ ਚੁਣਨਾ ਚਾਹੀਦਾ ਜੋ ਕਿ ਲੋਕਾਂ ਦੇ ਵਿੱਚ ਰਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਹੋਰ ਵੀ ਜਿਹੜੇ ਕੰਮ ਨੇ ਉਹ ਹੋ ਸਕਣ। Jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।